ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਨਜ਼ਰ ਮਾਰਦੇ ਹਾਂ ਇਸ ਵੇਲੇ ਦੀ ਖਾਸ ਖਬਰ ਤੇ। ਦੱਸ ਦਈਏ ਕਿ ਪੰਜਾਬ ਮੇਲਿਆਂ ਤੇ ਤਿਉਹਾਰਾਂ ਦੇ ਨਾਮ ਦੇ ਨਾਲ ਮਸ਼ਹੂਰ ਹੈ। ਪੰਜਾਬ ਦੇ ਵਿੱਚ ਹਰ ਮਹੀਨੇ ਕੋਈ ਨਾ ਕੋਈ ਮੇਲਾ ਜਾਂ ਤਿਉਹਾਰ ਜ਼ਰੂਰ ਆਉਂਦਾ ਹੈ ਤੇ ਹਰ ਇੱਕ ਤਿਉਹਾਰ ਨੂੰ ਹੁਣ ਇੱਕ ਰੀਤ ਬਣ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਦੋ ਦੋ ਵਾਰ ਮਨਾਇਆ ਜਾਂਦਾ ਹੈ। ਜੀ ਹਾਂ, ਬਿਲਕੁਲ। ਦੱਸ ਦਈਏ ਕਿ ਹੁਣ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ ਤੇ ਇਸ ਦੇ ਵਿੱਚ ਵੀ ਲੋਕਾਂ ਨੂੰ ਬੜੀ ਕਨਫਿਊਜ਼ਨ ਹੈ। ਕੋਈ ਕਹਿ ਰਿਹਾ ਹੈ ਕਿ ਦੀਵਾਲੀ ਵੀਹ ਤਰੀਕ ਦੀ ਹੈ ਤੇ ਕੋਈ ਕਹਿ ਰਿਹਾ ਦੀਵਾਲੀ ਇੱਕੀ ਤਰੀਕ ਦੀ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਵਹਿਮ ਹੈ ਕਿ ਅਸੀਂ ਕਿਸ ਦਿਨ ਦੀਵਾਲੀ ਮਨਾਈਏ। ਦੱਸ ਦਈਏ ਕਿ ਜ਼ਿਲ੍ਹਿਆਂ ਦੇ ਹਿਸਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਿਆਂ ਦੇ ਹਿਸਾਬ ਦੇ ਨਾਲ ਛੇ ਜ਼ਿਲ੍ਹਿਆਂ ਦੇ ਵਿੱਚ ਵੀਹ ਤਰੀਕ ਨੂੰ ਦੀਵਾਲੀ ਮਨਾਈ ਜਾ ਰਹੀ ਹੈ ਤੇ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਇੱਕੀ ਤਰੀਕ ਨੂੰ ਦੀਵਾਲੀ ਮਨਾਈ ਜਾ ਰਹੀ ਹੈ। ਹਾਲਾਂਕਿ ਜੇਕਰ ਨਾਨਕਸ਼ਾਹੀ ਕੈਲੰਡਰ ਦੀ ਗੱਲ ਕਰੀ ਜਾਵੇ ਤਾਂ ਉਸ ਹਿਸਾਬ ਦੇ ਨਾਲ ਵੀਹ ਤਰੀਕ ਨੂੰ ਜਿਹੜੀ ਦੀਵਾਲੀ ਹੈ ਉਹ ਮਨਾਈ ਜਾ ਰਹੀ ਹੈ। ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਬੰਦੀ ਛੋੜ ਦਿਵਸ ਵੀ ਦੀਵਾਲੀ ਵਾਲੇ ਦਿਨ ਮਨਾਇਆ ਜਾਂਦਾ ਹੈ, ਪਰ ਇਸ ਵਾਰ ਇਸ ਵਾਰ ਥੋੜਾ ਆਪੋਜ਼ਿਟ ਹੋ ਰਿਹਾ ਹੈ ਕਿ ਵੀਹ ਤਰੀਕ ਨੂੰ ਦੀਵਾਲੀ ਦੱਸੀ ਜਾ ਰਹੀ ਹੈ ਤੇ ਇੱਕੀ ਤਰੀਕ ਨੂੰ ਬੰਦੀ ਛੋੜ ਦਿਵਸ ਦੱਸਿਆ ਜਾ ਰਿਹਾ ਹੈ, ਜਿਸ ਦੇ ਚੱਲਦੇ ਜਿਹੜੇ ਲੋਕ ਨੇ ਉਹ ਕਾਫੀ ਕਨਫਿਊਜ਼ ਹੋਏ ਨਜ਼ਰ ਆ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਛੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਦੀਵਾਲੀ ਹੈ ਉਹ ਵੀਹ ਤਰੀਕ ਨੂੰ ਮਨਾਈ ਜਾ ਰਹੀ ਹੈ ਤੇ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਦੀਵਾਲੀ ਹੈ ਉਹ ਇੱਕੀ ਤਰੀਕ ਨੂੰ ਮਨਾਈ ਜਾ ਰਹੀ ਹੈ। ਹਾਲਾਂਕਿ ਹਰ ਇੱਕ ਤਿਉਹਾਰ ਦੀ ਹੀ ਇਹ ਰੀਤ ਚੱਲ ਗਈ ਹੈ ਕਿ ਪੰਜਾਬ ਦੇ ਵਿੱਚ ਹਰ ਤਿਉਹਾਰ ਹੁਣ ਦੋ ਦਿਨ ਮਨਾਇਆ ਜਾਣ ਲੱਗਿਆ ਹੈ। ਇਸ ਕਰਕੇ ਬੜਾ ਕਨਫਿਊਜ਼ ਹੋਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਵੀਹ ਤਰੀਕ ਨੂੰ ਵੀ ਦੀਵਾਲੀ ਮਨਾ ਸਕਦੇ ਹੋ ਤੇ ਇੱਕੀ ਤਰੀਕ ਨੂੰ ਵੀ ਜਿਹੜੀ ਦੀਵਾਲੀ ਹੈ ਉਹ ਮਨਾਈ ਜਾ ਸਕਦੀ ਹੈ। ਹਾਲਾਂਕਿ ਪਹਿਲਾਂ ਵੀ ਕਾਫੀ ਤਿਉਹਾਰ ਲੰਘੇ ਨੇ ਤੇ ਉਸ ਤੋਂ ਲੈ ਕੇ ਵੀ ਲੋਕਾਂ ਦੇ ਵਿੱਚ ਜਿਹੜਾ ਇੱਕ ਵਹਿਮ ਸੀ ਕਿ ਇਹ ਤਿਉਹਾਰ ਅਸੀਂ ਇਸ ਤਰੀਕ ਨੂੰ ਮਨਾਈਏ ਜਾਂ ਫਿਰ ਇਸ ਤੋਂ ਅਗਲੀ ਤਰੀਕ ਨੂੰ, ਕਿਉਂਕਿ ਹਰ ਇੱਕ ਤਿਉਹਾਰ ਹੀ ਹੁਣ ਦੋ ਦੋ ਦਿਨ ਜਿਹੜਾ ਮਨਾਇਆ ਜਾਣ ਲੱਗ ਗਿਆ। ਹਾਲਾਂਕਿ ਹੁਣ ਅੱਗੇ ਅੱਗੇ ਜੋ ਟਾਈਮ ਆਣਾ ਹੈ ਉਸ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਹੋ ਸਕਦਾ ਹੈ ਕਿ ਹਰ ਤਿਉਹਾਰ ਨੂੰ ਜਿਹੜਾ ਹੁਣ ਦੋ ਦਿਨ ਮਨਾਇਆ ਜਾਵੇ। ਤੁਹਾਨੂੰ ਕੀ ਲੱਗਦਾ ਹੈ ਕਿ ਦੀਵਾਲੀ ਕਿਸ ਦਿਨ ਮਨਾਈ ਜਾਵੇ? ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ।